ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੋਈ ਵੀ ਕੇਂਦਰੀ ਮੁੱਦਾ ਨਹੀਂ ਬਣਿਆ ਔਰ ਇਹ ਗੱਲ ਵੀ ਸਪਸ਼ਟ ਹੈ ਵੀ ਕੋਸ਼ਿਸ਼ ਬੜੀ ਕੀਤੀ ਗਈ ਕਿ ਰਾਮ ਮੰਦਿਰ ਨੂੰ ਮੁੱਦਾ ਬਣਾ ਦਿੱਤਾ ਜਾਵੇ। ਮੁਸਲਮਾਨਾਂ ਦੇ ਨਾਂ ਤੇ ਮੋਦੀ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੁਸਲਮਾਨ ਹਿੰਦੂਆਂ ਦਾ ਮੁੱਦਾ ਉੱਭਰ ਕੇ ਸਾਹਮਣੇ ਆਵੇ। ਬਾਰ-ਬਾਰ ਉਹ ਮੰਗਲ ਸੂਤਰ, ਮੁਸਲਮਾਨ, ਮੁਸਲਿਮ ਲੀਗ, ਮੁਜਰਾ, ਪਤਾ ਨਹੀਂ ਕੀ ਕੀ, ਮੱਝਾਂ, ਬਹੁਤ ਕੁਝ ਕਹਿੰਦੇ ਰਹੇ, ਲੇਕਿਨ ਇਹ ਮੁੱਦਾ ਵੀ ਉੱਭਰ ਕੇ ਸਾਹਮਣੇ ਨਹੀਂ ਆਇਆ। ਤੇ ਜੇ ਅਸੀਂ ਸਟੇਟ ਦੀ ਗੱਲ ਕਰੀਏ, ਪੰਜਾਬ ਸੂਬੇ ਦੀ ਗੱਲ ਕਰੀਏ, ਉੱਥੇ ਵੀ ਬਹੁਤ ਸਾਰੇ ਮੁੱਦੇ ਸੀ। ਨਸ਼ਿਆਂ ਦਾ ਮੁੱਦਾ ਬਹੁਤ ਅਹਿਮ ਮੁੱਦਾ ਸੀ, ਇਹ ਅੱਗੇ ਆ ਸਕਦਾ ਸੀ, ਇਹ ਵੀ ਕੇਂਦਰੀ ਮੁੱਦਾ ਨਹੀਂ ਬਣਿਆ। ਸੁਖਬੀਰ ਸਿੰਘ ਬਾਦਲ ਨੇ ਬੜੀ ਕੋਸ਼ਿਸ਼ ਕੀਤੀ ਕਿ ਉਹ ਖੇਤਰੀ ਪਾਰਟੀ ਦਾ ਪੰਥ ਖਤਰੇ 'ਚ ਹੈ, ਧਾਰਮਿਕ ਸੰਸਥਾਵਾਂ ਤੇ ਆਰਐਸਐਸ ਦਾ ਕਬਜ਼ਾ ਹੋ ਗਿਆ, ਲੇਕਿਨ ਉਹ ਵੀ ਮੁੱਦਾ ਨਹੀਂ ਬਣਿਆ। ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿਸਾਨਾਂ ਦਾ ਮੋਰਚਾ ਲਗਾਤਾਰ ਵਿਰੋਧ ਜਾਰੀ ਰਿਹਾ, ਇਸ ਦੇ ਬਾਵਜੂਦ ਕਿਸਾਨਾਂ ਦੀਆਂ ਮੰਗਾਂ ਵੀ ਕੇਂਦਰੀ ਮੁੱਦਾ ਨਹੀਂ ਬਣੀਆਂ। ਵੱਖ-ਵੱਖ ਪਾਰਟੀਆਂ ਗੱਲਾਂ ਕਹਿੰਦੀਆਂ ਰਹੀਆਂ, ਲੇਕਿਨ ਕੋਈ ਵੀ ਭਾਵੁਕ ਮੁੱਦਾ ਨਜ਼ਰ ਨਹੀਂ ਆਇਆ। ਹਾਂ, ਦੋ ਤਿੰਨ ਥਾਵਾਂ ਤੇ ਭਾਵੁਕਤਾ ਨਜ਼ਰ ਆਉਂਦੀ ਹੈ ਲੋਕਾਂ ਦੀ, ਜਿਹੜੀ ਆਪਣੇ ਆਪ ਜਿਹਨੂੰ ਲਹਿਰ ਬਣੀ ਕਹਿੰਦੇ ਆ, ਖਾਸ ਤੌਰ ਤੇ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਔਰ ਦੂਜੀ ਸਰਬਜੀਤ ਸਿੰਘ ਦੇ ਹੱਕ 'ਚ ਜਿਹੜੀ ਫਰੀਦਕੋਟ ਤੋਂ, ਤੇ Simranjit singh maan ਦੀ ਲਹਿਰ ਕਹਿ ਸਕਦੇ ਆ ਸੰਗਰੂਰ ਤੋਂ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜਿਹੜੀ ਲੋਕ ਆਪ ਆਪ ਮੁਹਾਰੇ ਜਿਹਦਾ ਜ਼ਿਕਰ ਕਰਦੇ ਨੇ, ਜਿਹਦੇ ਹੱਕ 'ਚ ਹਵਾ ਦਾ ਜ਼ਿਕਰ ਕਰਦੇ ਨੇ, ਉਹ ਤੇ ਗੱਲ ਕਰਦੇ ਹਾਂ ਆਪਾਂ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਰਹੀ ਗੱਲ ਆਪ ਮੁਹਾਰੇ ਜਾਂ ਲਹਿਰ ਦੀ ਜਾਂ ਹਵਾ ਦੀ, ਜਿੱਥੇ ਵੀ ਗੱਲ ਕਰੀਏ ਤਾਂ ਖਡੂਰ ਸਾਹਿਬ ਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਲਹਿਰ ਬਣ ਗਈ, ਲੋਕ ਨੌਜਵਾਨ ਉੱਠੇ ਨੇ। ਅਸਲ ਦੇ ਵਿੱਚ ਉਹ ਵੀ ਨਸ਼ਿਆਂ ਦੇ ਖਿਲਾਫ ਹੀ ਹੈ ਮੁੱਦਾ। ਜੇ ਅੰਮ੍ਰਿਤਪਾਲ ਦੀ ਲਹਿਰ ਬਣਦੀ ਹੈ, ਉਹ ਵੀ ਇਸੇ ਕਰਕੇ ਬਣਦੀ ਹੈ ਕਿ ਉਹ ਨਸ਼ਿਆਂ ਦੇ ਖਿਲਾਫ ਸੀ। ਇਹਦਾ ਮਤਲਬ ਨਸ਼ਾ ਬਹੁਤ ਵੱਡਾ ਮੁੱਦਾ ਪੰਜਾਬ ਦਾ, ਜਿਹਨੂੰ ਲੋਕ ਨਹੀਂ ਸਮਝ ਸਕੇ, ਤੇ ਇਸ ਕਰਕੇ ਜਿਹੜਾ ਹੈ ਉਹ ਅੰਮ੍ਰਿਤਪਾਲ ਨੇ ਸਮਝਿਆ, ਔਰ ਅੰਮ੍ਰਿਤ ਸੰਚਾਰ ਕਰਾਉਣ ਦੀ ਗੱਲ ਕੀਤੀ, ਖਾਲਸਾ ਵਹੀਰ ਦੀ ਗੱਲ ਕੀਤੀ। ਲੋਕ ਇਹ ਕਹਿੰਦੇ ਨੇ ਇਹਦੇ ਨਾਲ ਜਿਹੜੇ ਬੱਚੇ ਸਾਡੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਸੀ, ਉਹ ਨਸ਼ਿਆਂ ਨੂੰ ਛੱਡਣ ਲੱਗੇ ਸੀ ਜੇ ਅੰਮ੍ਰਿਤਪਾਲ ਨੂੰ ਨਾ ਫੜਿਆ ਜਾਂਦਾ। ਮਤਲਬ ਕਿ ਇੱਕ ਖਾਸ ਕਿਸਮ ਦੀ ਹਮਦਰਦੀ ਦੀ ਲਹਿਰ। ਨੰਬਰ 2 ਤੇ ਸੁਖਬੀਰ ਸਿੰਘ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰ੍ਹਾਂ ਦੀ ਪਹੁੰਚ ਅਪਣਾਈ ਅੰਮ੍ਰਿਤਪਾਲ ਬਾਰੇ, ਉਹਦਾ ਵਿਰੋਧ, ਜਿਸ ਤਰ੍ਹਾਂ ਦੀ ਪਹੁੰਚ Simranjit singh maan ਨੇ ਬਣਾਈ, ਉਹਦੇ ਹੱਕ 'ਚ ਹਵਾ ਸੰਗਰੂਰ ਦੇ ਵਿੱਚ ਲੋਕ, ਜਾਂ ਇਉਂ ਕਹਿ ਲਈਏ ਕਿ ਪੰਥਕ ਵੋਟ, ਪੰਥਕ ਕੌਣ ਹੈ, ਇਹਦਾ ਫੈਸਲਾ ਵੀ ਲੋਕ ਇਹਨਾਂ ਚੋਣਾਂ 'ਚ ਕਰ ਦੇਣਗੇ। ਕਮਾਲ ਤੁਸੀਂ ਇਹ ਦੇਖੋ, ਇੱਕ ਉਹ ਉਮੀਦਵਾਰ, ਆਜ਼ਾਦ ਉਮੀਦਵਾਰ ਜਿਹਦੇ ਖਾਤੇ 'ਚ 1000 ਰੁਪਈਆ, ਉਹਦੀ ਚਰਚਾ ਹੋ ਰਹੀ ਹੈ। ਆਪ ਉਹ ਹੈ ਨਹੀਂ, ਆਪ ਉਹ ਡਿਬਰੂਗੜ੍ਹ ਹੈ, ਲੋਕ ਉਹਦੀ ਚੋਣ ਮੁਹਿੰਮ ਲੜ ਰਹੇ ਨੇ, ਭਾਵੇਂ ਉਹ ਪਰਮਜੀਤ ਕੌਰ ਖਾਲੜਾ ਹੋਵੇ ਤੇ ਭਾਵੇਂ ਹੁਣ ਨਵਾਂ ਜਿਹੜਾ ਭਾਈ ਮਨਜੀਤ ਸਿੰਘ ਉੱਧਰ ਚਲਿਆ ਗਿਆ ਤੇ ਹੋਰ ਬਹੁਤ ਸਾਰੇ ਲੋਕ ਆਪ ਦੇ ਲੋਕਾਂ ਨੇ ਜਾ ਕੇ ਉਹਦੀ ਮਦਦ ਸ਼ੁਰੂ ਕੀਤੀ ਹੋਈ ਹੈ। ਇਹ ਤਾਂ ਹੈ ਖਡੂਰ ਸਾਹਿਬ ਦਾ ਮਸਲਾ। ਦੂਜੇ ਪਾਸੇ ਇਹ ਤਾਂ ਨਸ਼ਿਆਂ ਦੇ ਨਾਲ ਜੋੜ ਕੇ ਦੇਖ ਸਕਦੇ ਆ, ਸਿੱਖੀ ਦੇ ਨਾਲ ਜੋੜ ਕੇ ਇਸ ਨੂੰ ਦੇਖਿਆ ਜਾ ਸਕਦਾ। ਦੂਜੇ ਪਾਸੇ ਫਰੀਦਕੋਟ, ਜਿਸ ਨੇ ਇੰਦਰਾ ਗਾਂਧੀ ਨੂੰ ਕਤਲ ਕੀਤਾ ਸੀ, ਅਕਾਲ ਤਖਤ ਸਾਹਿਬ ਦਾ ਸਿੱਖਾਂ ਦੀ ਨਿਗਾਹ ਦੇ ਵਿੱਚ ਜਿਨ੍ਹਾਂ ਨੇ ਬਦਲਾ ਲਿਆ ਸੀ, ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ, ਭਾਈ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ, ਤੇ ਉਸ ਨੇ ਜਿਹੜਾ ਮੁੱਦਾ ਉਠਾਇਆ ਉਹ ਬੇਅਦਬੀ ਦਾ। ਦੋ ਮੁੱਦਿਆਂ ਕਾਰਨ ਪਿਛਲੀਆਂ ਸਰਕਾਰਾਂ ਬਣਦੀਆਂ ਡਿੱਗਦੀਆਂ ਰਹੀਆਂ ਨੇ, ਤੇ ਇੱਕ ਮੁੱਦਾ ਨਸ਼ੇ ਦਾ, ਦੂਜਾ ਬੇਅਦਬੀ ਦਾ, ਤੇ ਬੇਅਦਬੀ ਦਾ ਉਹਨੇ ਉਠਾ ਲਿਆ। ਜਿਹੜੀ 15 ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਉਹ ਮੁੱਦਾ ਉਠਾਇਆ ਤੇ ਉਹ ਵੀ ਉੱਥੇ ਅੱਗੇ ਚੱਲ ਰਿਹਾ, ਉਹਦੇ ਹੱਕ 'ਚ ਵੀ ਆਪ ਮੁਹਾਰੇ ਲੋਕ ਆ ਗਏ। ਜਸਟਿਸ ਜੋਰਾ ਸਿੰਘ ਗੱਲ ਕਰ ਰਿਹਾ, ਭਾਨਾ ਸਿੱਧੂ ਉਹਦੇ ਹੱਕ 'ਚ ਪ੍ਰਚਾਰ ਕਰ ਰਿਹਾ, ਹੋਰ ਬੜੇ ਲੋਕ ਲੱਗੇ ਹੋਏ ਨੇ। ਮਨਜੀਤ ਸਿੰਘ ਨੇ ਵੀ ਉਹਦੇ ਹੱਕ 'ਚ ਗੱਲ ਕਰਨੀ ਸ਼ੁਰੂ ਕੀਤੀ ਹੈ। ਜਾਣੀ ਉੱਥੇ ਵੀ ਇੱਕ ਲਹਿਰ ਬਣ ਗਈ। ਇੱਕ ਜਿਵੇਂ ਇੰਡੀਪੈਂਡੈਂਟ ਇੱਧਰ ਉੱਧਰ ਵੀ, ਹਾਲਾਂਕਿ ਉਹਦੇ ਖਿਲਾਫ ਤੱਕ ਕਈ ਕਿਸਮ ਦੇ ਸਿੰਗਰ ਖੜੇ ਨੇ, ਕਰਮਜੀਤ ਅਨਮੋਲ, ਹੰਸਰਾਜ ਹੰਸ ਵਰਗੇ ਸਿੰਗਰ ਖੜੇ ਨੇ। ਚਲੋ ਅਕਾਲੀ ਦਲ ਦਾ ਰਾਜਵਿੰਦਰ, ਉਹ ਵੀ ਇੱਕ ਪੋਲੀਟੀਕਲ ਪਾਰਟੀ ਦਾ ਬੰਦਾ, ਲੇਕਿਨ ਇਸ ਦੇ ਬਾਵਜੂਦ ਜਿਹੜਾ ਹੈ ਸਰਬਜੀਤ ਸਿੰਘ ਉੱਥੇ ਕਾਮਯਾਬ ਹੋ ਗਿਆ ਲਹਿਰ ਬਣਾਉਣ 'ਚ। ਜਿੱਤਣ 'ਚ ਕਾਮਯਾਬ ਹੁੰਦਾ ਇਹ ਸਮਾਂ ਦੱਸੂਗਾ। ਇਹਨਾਂ ਸਾਰਿਆਂ 'ਚ ਤੇ ਹਾਲਾਂਕਿ ਸਰਬਜੀਤ ਦੀ ਮਦਦ ਨਹੀਂ ਕਰ ਰਿਹਾ Simranjit singh maan, ਉੱਥੇ ਤਾਂ ਉਹਨਾਂ ਨੇ ਆਪਦਾ ਬੰਦਾ ਬਲਦੇਵ ਸਿੰਘ ਖੜਾ ਕੀਤਾ, ਕਿਉਂਕਿ ਇੱਕ ਕਿਹਾ ਜਾਂਦਾ ਹੈ ਕਿ ਸਰਬਜੀਤ ਸਿੰਘ ਮਾਨ ਦੇ ਨਾਲ ਮਿਸਬਿਹੇਵ ਕੀਤਾ, ਗਾਲੀ ਗਲੋਚ ਕੀਤਾ ਸੀ ਸਰਬਜੀਤ ਸਿੰਘ ਨੇ, ਇਸ ਕਰਕੇ ਉਹਨੂੰ ਮਾਫ ਨਹੀਂ ਕੀਤਾ ਅਜੇ ਤੱਕ Simranjit singh maan ਨੇ। ਲੇਕਿਨ ਮਾਨ ਸਾਹਿਬ ਜਿਹੜੇ ਨੇ ਮੌਜੂਦਾ ਸਾਂਸਦ ਨੇ ਸੰਗਰੂਰ ਤੋਂ, ਉਮਰ ਦੇ ਬਾਵਜੂਦ ਜਿਸ ਤਰ੍ਹਾਂ ਚੜ੍ਹਦੀ ਕਲਾ 'ਚ ਨੇ। ਕੱਲ੍ਹ ਜਦੋਂ ਰੋਡ ਸ਼ੋਅ ਕੀਤਾ, ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦਾ ਮੈਂ ਸਭ ਨੂੰ ਠੋਕੂੰਗਾ, ਤੇ ਉਹ ਤਾਂ ਪੂਰੀ ਚੜ੍ਹਦੀ ਕਲਾ 'ਚ ਹੈ ਤੇ ਲੋਕ ਵੀ ਹੁਣ ਉਹਦਾ ਸਾਥ ਦੇ ਰਹੇ ਨੇ। ਪਹਿਲਾਂ ਜਿਵੇਂ ਕਹਿੰਦੇ ਸੀ ਜੀ ਖੈਰਾ, ਮੀਤ ਹੇਅਰ, ਇਕਬਾਲ ਸਿੰਘ ਝੁੰਦਾ, ਹੁਣ ਸਿਮਰਨਜੀਤ ਸਿੰਘ ਦੇ ਮਾਨ ਤੋਂ ਬਿਨਾਂ ਸੰਗਰੂਰ ਦੀ ਗੱਲ ਨਹੀਂ ਪੂਰੀ ਹੁੰਦੀ। ਸੋ ਮੈਂ ਕਹਿ ਸਕਦਾ 13 ਕੰਸਟੀਚੁਐਂਸੀਜ਼ ਦੇ ਵਿੱਚੋਂ ਇਹ ਤਿੰਨ ਕੰਸਟੀਚੁਐਂਸੀ 'ਚ ਗੱਲ ਹੋਣ ਲੱਗੀ ਹੈ, ਲਹਿਰ ਜਿਹੀ ਦਿਖਣ ਲੱਗੀ ਹੈ। ਇਉਂ ਲੱਗਿਆ ਕਿ ਲੋਕ ਆਪ ਮੁਹਾਰੇ ਇੱਧਰ ਨੂੰ ਜਾ ਰਹੇ ਨੇ। ਵੈਸੇ ਪੰਜਾਬ ਦੇ ਵਿੱਚ ਕਿਸੇ ਦੀ ਲਹਿਰ ਨਹੀਂ, ਕੋਈ ਕੇਂਦਰੀ ਮੁੱਦਾ ਨਹੀਂ ਬਣਿਆ, ਕੋਈ ਭਾਵੁਕ ਮੁੱਦਾ ਨਹੀਂ ਬਣਿਆ, ਕੋਈ ਮੋਦੀ ਦੀ ਲਹਿਰ ਨਹੀਂ, ਕਿਸੇ ਕਿਸਮ ਦਾ ਕੋਈ ਹੋਰ ਨਹੀਂ। ਹਾਂ, ਲੋਕਾਂ ਦਾ ਆਪਦਾ ਵਿਵੇਕ ਹੈ, ਲੋਕਾਂ ਨੇ ਦੇਖਣਾ ਹੈ ਕਿਵੇਂ ਵੋਟ ਪਾਉਣੀ ਹੈ। ਹਰ ਰੋਜ਼ ਮੈਂ ਉਹਨਾਂ ਨੂੰ ਯਾਦ ਕਰਾ ਦਿੰਦਾ, ਵੋਟ ਪਾਉਣ ਤੋਂ ਪਹਿਲਾਂ ਭਾਈ ਤੁਸੀਂ ਆਪਦਾ ਉਮੀਦਵਾਰ ਦੇਖੋ, ਉਮੀਦਵਾਰ ਦਾ ਕਿਰਦਾਰ ਦੇਖੋ, ਇਹ ਦੇਖੋ ਕਿ ਉਮੀਦਵਾਰ ਕਿੰਨਾ ਕੁ ਇਮਾਨਦਾਰ ਹੈ। ਕੱਟੜ ਇਮਾਨਦਾਰ ਤਾਂ ਹੋ ਨਹੀਂ ਸਕਦਾ, ਨਹੀਂ ਹੈ, ਨਹੀਂ ਮੈਂ ਕਹਿਣਾ ਵੀ ਕੱਟੜਤਾ ਦੇਖੋ ਉਹਦੀ ਇਮਾਨਦਾਰੀ ਦੀ, ਪਰ ਘੱਟ ਬੇਈਮਾਨ ਤਾਂ ਦੇਖ ਸਕਦੇ ਹੋ, ਘੱਟ ਬੇਈਮਾਨ ਚੁਣ ਲਓ। ਫਿਰ ਉਹਦੀ ਪਹੁੰਚ ਦੇਖ ਲਓ, ਮੁੱਦਿਆਂ ਬਾਰੇ ਕੀ ਪਹੁੰਚ ਹੈ, ਪੰਜਾਬ ਬਾਰੇ ਉਹਦੀ ਕੀ ਪਹੁੰਚ ਹੈ, ਸਮਝਦਾ ਕੀ ਹੈ, ਕਿਵੇਂ ਲੋਕਾਂ 'ਚ ਵਿਚਰਦਾ ਹੈ, ਇਹ ਸਾਰੀਆਂ ਗੱਲਾਂ ਦੇਖ ਲਓ, ਆਪਦਾ ਵਿਵੇਕ ਵਰਤੋ ਤੇ ਵੋਟ ਪਾ ਦਿਓ। ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਨਹੀਂ ਕੋਈ ਘੱਟ ਜਿਹੜਾ ਹੈ ਬੇਈਮਾਨ ਵੀ ਨਹੀਂ ਚੁਣਿਆ ਜਾ ਸਕਦਾ, ਤਾਂ ਨੋਟਾ ਨੂੰ ਵੋਟ ਪਾ ਦਿਓ, ਪਾ ਦਿਓ ਜ਼ਰੂਰ, ਰਜਿਸਟਰ ਜ਼ਰੂਰ ਕਰਾਓ ਆਪਦੀ ਵੋਟ। ਚਲੋ ਖੈਰ, ਇਹ ਤੇ ਆਪਾਂ ਗੱਲ ਕਰਦੇ ਰਹਾਂਗੇ। ਅੱਜ ਤਾਂ ਸਿਰਫ ਮੈਂ ਤੁਹਾਨੂੰ ਇਹੀ ਦੱਸਣਾ ਸੀ ਕਿ ਪੰਜਾਬ ਦੀਆਂ 13 ਲੋਕ ਸਭਾ ਕੰਸਟੀਚੁਐਂਸੀਜ਼ ਦੇ ਵਿੱਚੋਂ, 13 ਹਲਕਿਆਂ ਦੇ ਵਿੱਚੋਂ ਤਿੰਨ ਹਲਕਿਆਂ ਦੇ ਸੰਕੇਤ, ਖਾਸ ਤੌਰ ਤੇ ਖਡੂਰ ਸਾਹਿਬ ਦਾ ਤੇ ਫਰੀਦਕੋਟ ਦਾ ਸਾਡੇ ਸਾਹਮਣੇ ਨਜ਼ਰ ਆਉਣ ਲੱਗਿਆ। ਬਾਕੀ ਗੱਲ ਕਰਾਂਗੇ ਕੱਲ੍ਹ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।